ਤੁਸੀਂ ਕਦੇ ਆਪ ਬੰਨ੍ਹਦੇ ਰਹੇ ਹੋ ਪੱਗ ਜਾਂ ਕਦੇ ਨਹੀਂ ਬੰਨੀ?
ਸ਼ੌਕ ਹਮੇਸ਼ਾ ਰਿਹਾ। ਵਿਆਹ ਸ਼ਾਦੀਆਂ 'ਚ ਬਣਾਉਂਦੇ ਹਾਂ, ਬੰਨ੍ਹਣੀ ਆਉਂਦੀ ਨਹੀਂ। ਮੈਂ ਇੱਕ ਵਾਰੀ ਸਿੱਖਣ ਦੀ ਵੀ ਕੋਸ਼ਿਸ਼ ਕੀਤੀ ਸੀ, ਹੱਥ ਬੈਠਿਆ ਨਹੀਂ ਮੇਰਾ। ਪਰ ਮੈਨੂੰ ਬੜਾ ਸ਼ੌਕ ਹੈ ਪਾਉਣ ਦਾ, ਕਿਉਂਕਿ ਬਤੌਰ ਪੰਜਾਬੀ ਹੋਣ ਦੇ it is a natural thing ਕਿ ਮੇਰਾ ਮਨ ਕਰਦਾ ਕਿ ਮੈਂ ਪੱਗ ਪਾਇਆ ਕਰਾਂ। ਕਦੀ ਕਦੀ ਕਰਦਾ ਮਨ। ਵਿਆਹ ਸ਼ਾਦੀਆਂ 'ਚ ਤਾਂ ਪਾਈ ਦੀ ਹੈ, ਉਹ ਤਾਂ ਹੈਗਾ ਹੀ ਹੈ। ਬੇਟੀ ਦੇ ਵਿਆਹ 'ਚ ਵੀ ਪਾਈ ਸੀ, ਬੇਟਿਆਂ ਦੇ ਵਿਆਹ 'ਚ ਵੀ ਪਾਈ ਸੀ। ਤਾਂ ਫਿਰ ਦੇਖੋ ਕਦੀ ਸਿੱਖ ਲਾਂਗੇ ਤਾਂ ਪਾ ਲਾਂ।
ਤੁਸੀਂ ਸ਼ਗਨ ਵਾਲਾ ਬੈਗ ਟੰਗਿਆ ਸੀ, ਜਿਵੇਂ ਉਹ ਸ਼ਗਨ ਫੜਾਉਂਦੇ ਇੱਕ ਬੈਗ ਟੰਗਿਆ ਹੁੰਦਾ ਪਿਓ ਤੇ,
ਨਹੀਂ, ਉਹ ਨਹੀਂ ਸੀ ਮੈਂ ਟੰਗਿਆ।
ਉਹ ਭਰ ਜਾਂਦਾ ਫਿਰ ਕਿਸੇ ਨੂੰ ਦਿਓ, ਫਿਰ ਦੁਬਾਰਾ ਭਰੋ।
ਨਹੀਂ, ਉਹ ਬੰਦੇ ਰੱਖੇ ਹੋਏ ਸੀ।
ਕਿਵੇਂ ਬੰਬੇ ਕਿਵੇਂ ਹੁੰਦਾ ਸਰ? ਸ਼ਾਹਿਦ ਦੇ ਵਿਆਹ ਤੇ ਐ ਤੁਸੀਂ ਸ਼ਗਨ ਵਾਲਾ ਲਿਫਾਫੇ ਨਹੀਂ ਫੜੇ?
ਨਹੀਂ, ਮੈਂ ਨਹੀਂ ਫੜੇ। ਜਿਹੜੇ ਜੇ ਕੋਈ ਲਿਫਾਫਾ ਆਇਆ ਵੀ ਹੋਊਗਾ ਤਾਂ ਮੈਂ ਮੁੰਡੇ ਵੱਲ ਕਰ ਦਿੰਦਾ ਸੀ।
ਸਰ ਜਿਵੇਂ ਅਸੀਂ ਸਧਾਰਨ ਲੋਕ ਵਿਆਹ ਤੋਂ ਬਾਅਦ ਬਹਿੰਦੇ ਆ, ਲਿਫਾਫੇ ਖੋਲ੍ਹਦੇ ਆ ਵੀ ਸ਼ਰਮਾ ਜੀ 1100 2100, ਤੁਸੀਂ ਜਿਹੜੇ ਅਮੀਰ ਸਟਾਰ ਲੋਕ ਹੁੰਦੇ ਹੋ, ਤੁਸੀਂ ਦੇਖਦੇ ਹੋ ਵੀ ਅਮਿਤਾਭ ਬੱਚਨ ਸਾਹਿਬ ਕਿੰਨੇ ਦੇ ਗਏ, Sunny Deol ਦਾ ਸ਼ਗਨ ਕਿੰਨਾ ਆਇਆ?
ਹਾਂ, ਉਹ ਭਰਾਵਾ ਅਸੀਂ ਤੇ ਇੱਕ ਤੇ ਨਹੀਂ, ਮੈਂ ਇੱਕ ਤੇ ਸਟਾਰ ਨਹੀਂ ਹੈਗਾ, ਜਦ ਦੂਜੇ ਅਸੀਂ ਬੜੇ ਸਿੱਧੇ ਜਿਹੇ ਸਿੰਪਲ ਜਿਹੇ ਬੰਦੇ ਆ, ਅਸੀਂ ਲਿਫਾਫਿਆਂ ਵਾਲੇ ਲੈਵਲ ਤੇ ਪਹੁੰਚੇ ਨਹੀਂ ਹਾਲੇ, ਔਰ ਐਡੇ ਵੱਡੇ ਲਿਫਾਫਿਆਂ ਦੇ ਲੈਵਲ ਤੇ ਨਹੀਂ।
ਨਹੀਂ ਐ ਹੁੰਦਾ ਕਿ ਨਹੀਂ ਹੁੰਦਾ ਸਰ? ਉੱਥੇ ਸ਼ਗਨ ਪਾਉਂਦੇ ਆ ਸਰ ਉੱਥੇ ਵਿਆਹਾਂ 'ਚ? ਜਿਵੇਂ ਤੁਸੀਂ ਜਿਹੜੇ ਵੱਡੇ ਵਿਆਹਾਂ 'ਚ ਜਾਂਦੇ ਹੋ,
ਹਾਂ, ਨਹੀਂ, ਕੁਝ ਲੋਕੀ ਮੇਰੇ ਖਿਆਲ ਪਰਿਵਾਰ ਵਾਲੇ ਹੀ ਪਾਉਂਦੇ ਆ। ਨਾਰਮਲੀ ਜਿਹੜੇ ਬਾਹਰੋਂ ਆਉਂਦੇ ਉਹ ਇਸ ਤਰ੍ਹਾਂ ਸ਼ਗਨ ਨਹੀਂ ਪਾਉਂਦੇ। ਮੇਰਾ ਤਾਂ ਨਹੀਂ ਖਿਆਲ, ਮੇਰਾ ਐਕਸਪੀਰੀਅੰਸ ਵੀ ਨਹੀਂ ਹੈ। ਪਰ ਪਰਿਵਾਰ ਵਾਲੇ ਪਾਉਂਦੇ ਆ, ਹੋਰ ਬਾਹਰ ਦੇ ਜਿਹੜੇ ਲੋਕੀ ਆਉਂਦੇ ਆ ਉਹ ਤਾਂ
ਤੁਸੀਂ ਪਾਉਂਦੇ ਨਹੀਂ, ਨਾ ਹੀ ਤੁਸੀਂ ਸ਼ਗਨ ਲਿਆ। ਮਤਲਬ ਕਿੰਨੀ ਕਮਾਲ ਗੱਲ ਹੈ ਨਾ। ਅਸੀਂ ਨਾ ਸਰ ਜੱਜ ਕਰ ਰਹੇ ਹੁੰਦੇ ਆ ਵੀ ਇਹ ਮਲੋਟ ਵਾਲੇ ਚਾਚੇ ਦਾ ਸ਼ਗਨ ਹੈ ਇੰਨਾ ਹੋਊਗਾ, ਇਹ ਬਠਿੰਡੇ ਵਾਲੀ ਭੂਆ ਦਾ ਹੈ। ਵੀ ਤੁਸੀਂ, ਮੈਂ ਇਹ ਸੋਚ ਰਿਹਾ ਕਿ ਸਾਰਾ ਟੱਬਰ ਬੈਠਾ ਹੈ, Pankaj Kapur ਸਾਹਿਬ ਵਿਚਾਲੇ ਬੈਠੇ ਹੈ ਤੇ ਉਹ ਕਹਿ ਰਹੇ ਅਮਿਤਾਭ ਬੱਚਨ ਇਹਨਾਂ ਦਾ ਇੰਨੇ ਲੱਖ ਹੋਣਾ ਚਾਹੀਦਾ ਹੈ।
ਨਹੀਂ। ਅੱਛਾ, ਐਂਟਰਟੇਨਿੰਗ ਥਾਟ ਹੈ, ਬਹੁਤ
ਵੀ ਜੇ ਘੱਟ ਨਿਕਲਿਆ ਤਾਂ ਫਿਰ ਬੰਦਾ ਕਹੇ ਕਮਾਲ ਹੈ ਯਾਰ, ਬੱਚਨ ਸਾਹਿਬ ਸ਼ਗਨ ਹੀ ਨਹੀਂ ਪੂਰਾ ਪਾ ਕੇ ਗਏ।
ਨਹੀਂ ਨਹੀਂ, ਬੜੀ ਐਂਟਰਟੇਨਿੰਗ ਗੱਲ ਕੀਤੀ ਹੈ ਤੁਸੀਂ, ਪਰ ਸਾਡਾ ਕੋਈ ਐਸਾ ਤਜਰਬਾ ਹੈ ਨਹੀਂ ਇਹਨੂੰ ਲੈ ਕੇ।